ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਮਿੰਦਰ ਕੌਰ, ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਆਹ ਜਾਕਟ ਬਾਰੇ ਨਾ ਮੈਨੂੰ ਕਿਸੇ ਭੈਣ ਦਾ ਕਮੈਂਟ, ਦੋ ਤਿੰਨ ਕਮੈਂਟ ਆਏ ਆ, ਉਹ ਪਤਾ ਨਹੀਂ ਤੇ ਇੱਕ ਭੈਣ ਦੇ ਆਏ ਆ, ਪਤਾ ਨਹੀਂ ਅੱਡੋ ਅੱਡ ਆਏ ਆ, ਇੰਨਾ ਨਹੀਂ ਮੈਨੂੰ ਪਤਾ। ਤੇ ਉਹਨਾਂ ਨੇ ਇਹਦੇ ਬਾਰੇ ਪੁੱਛਿਆ ਸੀਗਾ ਵੀ ਸਾਨੂੰ ਦੱਸਿਓ। ਤੇ ਇਸ ਤਰ੍ਹਾਂ ਬਣਦੀ ਹੈ, ਦੇਖੋ ਇਹ ਥੱਲਿਓਂ ਇਸ ਤਰ੍ਹਾਂ ਜਾਂਦੀ ਹੈ, ਇੱਥੇ ਜਾ ਕੇ ਇਹ ਥੋੜ੍ਹੀ ਜਿਹੀ ਵੀ ਗਿੱਠਕ 'ਤੇ ਜਾ ਕੇ ਇਹ ਵੀ ਇੱਥੇ ਹੁੰਦੀ ਹੈ। ਤੇ ਇਹ ਜਾਕਟ ਨਾ ਬਣ ਕੇ ਬਹੁਤ ਸੋਹਣੀ ਤਿਆਰ ਹੋਈ ਹੈ ਤੇ ਬਹੁਤ ਭੈਣਾਂ ਨੂੰ ਮੇਰੀ ਜਾਕਟ ਪਸੰਦ ਆਈ ਹੈ, ਬਹੁਤ ਭੈਣਾਂ ਦੇ ਫੋਨ ਆਏ ਆ, ਆਡਰ ਵੀ ਆਏ ਆ ਆਪਾਂ ਨੂੰ। ਤੇ ਦੇਖੋ ਇਹ ਪਿਛਲਾ ਪਾਸਾ ਹੈ ਜੇ, ਪਿਛਲੇ ਪਾਸੇ 'ਚ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਇਹਦਾ ਡਿਜ਼ਾਈਨ ਹੀ ਬਹੁਤ ਪਸੰਦ ਆਇਆ। ਕਈ ਭੈਣਾਂ ਨੇ ਤਾਂ ਫੋਨ ਕਰਕੇ ਇਹ ਵੀ ਪੁੱਛਿਆ ਵੀ ਤੁਸੀਂ ਇਹ ਕਰੋਸ਼ੀਏ 'ਤੇ ਬਣਾਈ ਹੈ, ਐਂ ਨਹੀਂ ਪਤਾ ਲੱਗਦਾ ਇਸ ਜਾਕਟ ਦਾ ਵੀ ਇਹ ਕਰੋਸ਼ੀਏ 'ਤੇ ਬਣੀ ਹੈ ਕਿ ਸਲਾਈਆਂ 'ਤੇ ਬਣੀ ਹੈ। ਤੇ ਦੇਖੋ ਜੀ, ਆਪਾਂ ਇਹ ਜਿਹੜਾ ਬਾਰਡਰ ਆਪਾਂ ਰੱਖਿਆ ਤੇ ਉਹੀ ਆਪਾਂ ਫੱਟੀ ਬਣਾਈ ਹੈ। ਦੇਖੋ ਜਿਵੇਂ ਬਾਰਡਰ ਹੈ ਤੇ ਬਾਰਡਰ ਨਾਲ ਦੀ ਆਪਣੀ ਫੱਟੀ ਹੈ। ਦੇਖੋ ਕਟਾਮ ਆਪਾਂ ਕੋਈ ਇਹ ਕਟਾਮ ਕਰੋਸ਼ੀਏ ਨਾਲ ਨਹੀਂ ਲਾਏ ਗਏ ਤੇ ਇਹ ਆਪਾਂ ਨਾਲ ਹੀ ਸਲਾਈਆਂ ਦੇ ਕਟਾਮ ਬੁਣੇ ਹੋਏ ਆ। ਦੇਖੋ ਤੇ ਜਿਹੜੀ ਇਹ ਜਾਕਟ ਬੁਣੀ ਹੈ, ਇਹਦੇ 112 ਪਿਛਲੇ ਪਾਸੇ ਦੇ ਕੁੰਡੇ। ਜਿੰਨੇ ਮੈਨੂੰ ਭੈਣ ਨੇ ਵੀ ਉਹਨਾਂ ਦੀ ਜਾਕਟ ਬਣਵਾਉਣੀ ਸੀ, ਜਾਕਟ ਜਿੱਡੀ ਉਹਨੇ ਉਹਨਾਂ ਨੇ ਮੈਨੂੰ ਦੱਸਿਆ ਸੀ, ਓਡੀ ਆਪਾਂ ਬਣਾਈ ਹੈ ਵੀ ਇੰਨੇ ਕੁੰਡਿਆਂ ਦੀ ਲਾਉਣੀ ਹੈ ਤੁਸੀਂ ਜਾਕਟ ਸਾਡੀ। ਤੇ ਆਪਣੇ 112 ਕੁੰਡੇ ਹੈ ਜਾਕਟ ਦੇ ਪਿਛਲੇ ਪਾਸੇ ਦੇ। ਜੇ ਕਿਸੇ ਨੇ ਵੀ 100 ਕੁੰਡਾ ਹੀ ਪਿਛਲੇ ਪਾਸੇ ਦਾ ਲਾਉਣਾ ਹੈ, ਵੀ ਇੱਦੋਂ ਵੀ ਪਤਲੇ ਬੰਦੇ ਦੀ ਬਣਾਉਣੀ ਹੈ, ਪਤਲੀ ਵੀ ਗੁੜੀਆ ਦੀ ਬਣਾਉਣੀ ਹੈ, ਤੇ ਜਾਂ ਤੁਸੀਂ ਭਾਰੇ ਦੀ ਬਣਾਉਣੀ ਹੈ, ਜਿਵੇਂ 120, 140, 50, 150 ਕੁੰਡਿਆਂ ਦੀ ਬਣਾਉਣੀ ਹੈ, ਪਿਛਲਾ ਪਾਸਾ 150 ਕੁੰਡਿਆਂ ਦਾ ਜਾਂ 140 ਦਾ, 130, 120, 110 ਤੇ 100 ਕੁੰਡਾ ਭਾਵੇਂ। ਪਿਛਲੇ ਪਾਸੇ ਦੇ ਕਿੰਨੇ ਕੁੰਡੇ ਆ, 150 ਤਿੱਕਰ ਆ ਭਾਵੇਂ ਉੱਤੇ ਆ ਤੂੰ। ਤੇ ਜਿਹੜੇ ਤੁਸੀਂ ਮੂਹਰਲੇ ਕੁੰਡੇ ਲਾਉਣੇ ਆ, ਇਹ ਤੁਸੀਂ 19 ਕੁੰਡੇ ਹੀ ਲਾਉਣੇ ਆ ਮੂਹਰਲੇ ਪਾਸੇ ਦੇ। ਪਿੱਛੇ ਆਪਣੇ ਭਾਵੇਂ ਕਿੰਨੇ ਹੀ ਕੁੰਡੇ ਆ, ਮੂਹਰਲੇ ਪਾਸੇ ਦੇ ਕੁੰਡੇ ਤੁਸੀਂ 19 ਕੁੰਡੇ ਹੀ ਲਾਉਣੇ ਆ। ਠੀਕ ਹੈ। ਇਹਨਾਂ ਦੇ ਕਮੈਂਟ ਮੈਨੂੰ ਕਈ ਦਿਨ ਹੀ ਹੋ ਗਏ, ਮੈਥੋਂ ਵੀਡੀਓ ਨਹੀਂ ਪਈ ਕਿਉਂਕਿ ਕੰਮ ਦਾ ਕੱਸ ਸੀਗਾ, ਵੀਡੀਓ ਮੈਥੋਂ ਬਣੀ ਨਹੀਂ ਗੀ। ਤੇ ਹੁਣ ਮੈਂ ਵੀਡੀਓ ਬਣਾਉਣ ਲੱਗੀ ਹਾਂ। ਤੇ ਮੈਨੂੰ ਚਿੱਟੀ ਸਕੀਵੀ ਬਾਰੇ ਵੀ ਪੁੱਛਿਆ ਸੀਗਾ ਕਿਸੇ ਭੈਣ ਨੇ ਵੀ ਜ਼ਰੂਰ ਦੱਸਿਓ ਸਾਨੂੰ।
ਉਹਨਾਂ ਨੇ ਸਾਨੂੰ 164 ਕੁੰਡਿਆਂ ਦੀ ਸਕੀਵੀ ਹੈ, ਜਿਹੜਾ ਤੇ ਆਪਾਂ ਡਿਜ਼ਾਈਨ ਉਹ ਦੱਸਣਾ ਬੇਲਾਂ ਵਾਲਾ, ਚਿੱਟੀ ਸਕੀਵੀ ਵਾਲਾ, ਜਿਹੜੀ ਆਪਾਂ ਕਢਾਈ ਵਾਲੀ ਸਕੀਵੀ ਬਣਾਈ ਹੈ, ਉਹਦਾ ਡਿਜ਼ਾਈਨ ਦੱਸਣਾ। ਉਹਨਾਂ ਦੇ 164 ਕੁੰਡੇ ਹੈ ਦਾ ਡਿਜ਼ਾਈਨ ਪੁੱਛਿਆ ਉਹਨਾਂ ਨੇ, ਉਹ ਮੈਂ ਵੀ ਅਗਲੀ ਵੀਡੀਓ 'ਚ ਪਾਉਂਗੀ, ਠੀਕ ਹੈ। ਅਤੇ ਇਹ ਤੁਸੀਂ 19 ਕੁੰਡੇ ਲਾਉਣੇ ਆ। ਫੱਟੀ ਤੁਸੀਂ ਆਪਦੀ ਵੀ ਕਿਸੇ ਹਿਸਾਬ ਦੀ ਰੱਖ ਲਓ। ਇਹ ਹੈਗੀ ਹੈ ਕਟਾਮਾਂ ਵਾਲੀ ਫੱਟੀ, ਉਹ ਤੁਸੀਂ ਕਰੋਸ਼ੀਏ 'ਤੇ ਵੀ ਕਟਾਮ ਬਣਾ ਸਕਦੇ ਹੋ। ਫੱਟੀ ਦੇ ਇੱਥੇ ਮੈਂ 7 ਕੁੰਡੇ ਰੱਖੇ ਆ, ਦੇਖੋ ਅਸੀਂ 7 ਵੀ ਰੱਖ ਸਕਦੇ ਹੋ, 9 ਵੀ ਰੱਖ ਸਕਦੇ ਹੋ ਤੁਸੀਂ। ਫੱਟੀ ਬਾਰਡਰ ਵੀ ਥੱਲਿਓਂ ਤੁਸੀਂ ਕਿਵੇਂ ਹੀ ਬਣਾ ਲਓ, ਬਿਨਾਂ ਕਟਾਮਾਂ ਤੋਂ ਬਣਾ ਲਓ ਭਾਵੇਂ। ਇਹਦਾ ਇਹ ਨਹੀਂ ਜ਼ਰੂਰੀ ਵੀ ਤੁਸੀਂ ਬਾਰਡਰ ਕਟਾਮਾਂ ਵਾਲਾ ਹੀ ਬਣਾਉਣਾ। ਇਸ ਜੈਕਟ ਦਾ ਇਹ ਨਹੀਂ ਗਾ ਵੀ ਤੁਸੀਂ ਬਾਰਡਰ ਕਟਾਮਾਂ ਵਾਲਾ ਹੀ ਬਣਾਉਣਾ ਅਤੇ ਫੱਟੀ ਵੀ ਕਟਾਮਾਂ ਵਾਲੀ ਬਣਾਉਣੀ ਹੈ, ਠੀਕ ਹੈ। ਤੁਸੀਂ ਬਾਰਡਰ ਕਿਵੇਂ ਹੀ ਬਣਾ ਸਕਦੇ ਹੋ, ਭਾਵੇਂ ਇੱਕ ਫਲੀਆਂ ਵਾਲਾ ਬਣਾ ਲਓ, ਇੱਕ ਸਿੱਧਾ, ਇੱਕ ਉਲਟਾ, ਭਾਵੇਂ ਉਲਟੀਆਂ ਉਲਟੀਆਂ ਸਲਾਈਆਂ ਦਾ ਬਣਾ ਲਓ, ਠੀਕ ਹੈ। ਅਤੇ ਫੱਟੀ ਵੀ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ, ਜਿਵੇਂ ਉਲਟੀਆਂ ਉਲਟੀਆਂ ਸਲਾਈਆਂ। ਕਟਾਮ ਤੁਸੀਂ ਬਾਅਦ ਵਿੱਚ ਕਰੋਸ਼ੀਏ ਨਾਲ ਲਾ ਸਕਦੇ ਹੋ। ਥੱਲੇ ਵੀ ਫਿਰ ਚਾਰ ਚੁਫੇਰੇ ਲੱਗੂ, ਥੱਲੇ ਵੀ ਕਰੋਸ਼ੀਆ ਲੱਗੂ ਇਹਦੇ ਅਤੇ ਇੱਧਰ ਵੀ ਕਰੋਸ਼ੀਆ ਲੱਗੂਗਾ ਫੱਟੀ 'ਤੇ ਵੀ। ਅਤੇ ਇਹਦੇ 19 ਕੁੰਡੇ ਪਾਉਣੇ ਆ, ਫਿਰ ਤੁਸੀਂ ਵਧਾਈ ਜਾਣੇ। ਜਿੰਨੇ ਕੁੰਡੇ ਤੁਹਾਡੇ ਇੱਥੇ ਪਿਛਲੇ ਪਾਸੇ ਦੇ ਅੱਧ ਦੇ ਕੁੰਡੇ ਰੱਖਣੇ ਆ ਤੁਸੀਂ, ਇਹਦੇ ਅਗਲੇ ਪਾਸੇ ਦੇ ਅੱਧੇ ਕੁੰਡੇ ਰੱਖਣੇ ਅਤੇ ਬਾਕੀ ਤੁਸੀਂ ਇਹ ਮੈਂ 7 ਰੱਖੇ, ਜੇ ਤੁਸੀਂ 9 ਰੱਖੋਗੇ 5 ਕੁੰਡੇ ਫੱਟੀ ਦੇ ਰੱਖ ਲਓ, ਠੀਕ ਹੈ। ਵੱਧ 5 ਹੀ ਇੱਧਰਲੇ ਪਾਸੇ ਦੇ ਰਹਿਣਗੇ ਅਤੇ 5 ਹੀ ਇੱਧਰਲੇ ਦੇ ਰਹਿਣਗੇ ਫੱਟੀ ਦੇ। ਜਿੰਨੇ ਕੁੰਡੇ ਤੁਹਾਡੇ ਪਿਛਲੇ ਪਾਸੇ ਦੇ, ਜੇ ਤੁਹਾਡੇ 120 ਕੁੰਡੇ ਆ ਤਾਂ 60 ਕੁੰਡੇ ਜਿੱਥੇ ਤੁਹਾਡੇ ਹੋ ਗਏ ਪੂਰੇ ਫੱਟੀ ਦੇ, 5 ਕੁੰਡੇ ਤੁਸੀਂ ਫੱਟੀ 'ਤੇ ਵੱਧ ਰੱਖਣੇ ਆ, ਠੀਕ। ਜਿੱਥੋਂ ਤੱਕ ਤੁਹਾਡੇ ਆਹ ਕੁੰਡੇ ਹੋ ਗਏ, 60 ਕੁੰਡੇ ਹੋ ਗਏ, ਇੱਥੋਂ ਇੱਕ ਇੱਕ ਕੁੰਡਾ ਵਧੀ ਜਾਊਗਾ ਇੱਧਰੋਂ ਵੀ, ਅਤੇ ਕੋਈ ਪਾਸਾ ਲਾ ਲਓ, ਭਾਵੇਂ ਇਹ ਲਾ ਲਓ ਅਤੇ ਭਾਵੇਂ ਇਹ ਲਾ ਲਓ, ਇੱਕ ਇੱਕ ਕੁੰਡਾ ਤੁਹਾਡਾ ਵਧਣਾ ਹੈ। ਆਈ ਸਿਲਾਈ ਜੋ ਸਿੱਧੇ ਪਾਸੇ ਬੁਣੋਗੇ ਇੱਧਰ ਨੂੰ ਇੱਕ ਇੱਕ ਕੁੰਡਾ ਵਧੀ ਜਾਊਗਾ। ਉਹਨੂੰ ਤੁਸੀਂ ਆਪਦਾ ਡਿਜ਼ਾਈਨ ਕਿਹੋ ਜਿਹਾ ਹੀ ਪਾਓ, ਭਾਵੇਂ ਇਹ ਪਾਓ ਭਾਵੇਂ ਹੋਰ ਪਾਓ, ਉਹਨੂੰ ਆਪਦੇ ਡਿਜ਼ਾਈਨ ਨਾਲ ਸੈੱਟ ਕਰੀ ਜਾਣਾ। ਦੇਖੋ ਆਹ ਦੇਖੋ, ਅਸੀਂ ਇੱਥੇ ਇਹ ਦੋ ਪਰੂਜੀਆਂ ਸੀਗੀਆਂ ਆਪਣੀਆਂ, ਇੱਕ ਆਹ ਸਾਬਤੀ ਸੀਗੀ ਅਤੇ ਦੋ ਸਾਬਤੀਆਂ ਸੀ, ਤਿੰਨ ਆਪਣੀਆਂ ਅੱਧੀਆਂ ਅੱਧੀਆਂ ਸੀਗੀਆਂ ਸ਼ੁਰੂ ਹੋਈਆਂ ਸੀ। ਆਹ ਵੇਖ ਅੱਗੇ ਦੀ ਅੱਗੇ ਵਧੀ ਗਈਆਂ ਆਪਣੀਆਂ, ਦੇਖੋ ਇਸ ਤਰ੍ਹਾਂ ਇੱਥੋਂ ਤੱਕ ਆਪਣੀ ਇਹ ਬੁਣਤੀ ਗਾਂਹ ਬੁਣਤੀ ਸੈੱਟ ਕਰੀ ਜਾਣੀ ਆ ਬਸ। ਜਿੰਨੇ ਕੁੰਡੇ ਤੁਸੀਂ ਫੱਟੀ 'ਤੇ ਛੱਡ ਕੇ ਜਿੰਨੇ ਕੁੰਡੇ ਵਧੀ ਜਾਣਗੇ ਤੁਹਾਡੇ, 2-4 ਸਲਾਈਆਂ ਤੋਂ ਡਿਜ਼ਾਈਨ ਤੁਹਾਡਾ ਉਨਾ ਪੂਰਾ ਆ ਜਾਊਗਾ। ਪਹਿਲਾਂ ਅੱਧਾ ਡਿਜ਼ਾਈਨ ਪਾ ਲਓ, ਫਿਰ ਪੂਰਾ ਪਾ ਲਓ, ਠੀਕ ਹੈ। ਇੱਕ ਕੁੰਡਾ ਆਈ ਸਿਲਾਈ ਵਧੂਗਾ। ਜੇ 120 ਕੁੰਡੇ ਤੁਸੀਂ ਪਿਛਲੇ ਪਾਸੇ ਦੇ ਲਾਏ, ਜੇ 100 ਲਾਇਆ ਤਾਂ 50 ਕੁੰਡੇ ਹੋ ਗਏ ਜਦੋਂ, ਅਤੇ 5 ਫੱਟੀ ਵਾਲੇ 55 ਕੁੰਡੇ ਹੋ ਗਏ ਜਦੋਂ, ਉਦੋਂ ਤੁਸੀਂ ਇਹ ਸਿੱਧਾ ਬੁਣਨ ਲੱਗ ਜਾਣਾ। ਦੇਖੋ ਅਸੀਂ ਇਹਦੇ 3 ਕਟਾਮ ਬਣਾਏ ਆ, ਇੱਧਰ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਪਾਸੇ ਦੇ ਆਪਾਂ ਨਾ ਆਹ ਰੱਖਿਆ ਚਾਕ, ਦੇਖੋ ਇੱਥੋਂ ਤੱਕ ਆਪਣੇ ਵਧੇ ਆ, ਇੱਥੋਂ ਤੱਕ ਵਧੇ ਆ ਆਪਣੇ, ਦੇਖੋ ਇੱਥੋਂ ਆਹ ਸੀ ਚਾਕ ਇੱਕ, ਇੱਥੋਂ ਤੱਕ ਵਧੇ ਆਪਣੇ। ਚਾਕ ਮੈਂ ਰੱਖਿਆ 3, 1, 2 ਤੇ 3। ਇੱਥੇ ਆਪਣੇ ਗਲਮੇ ਦੀ ਕਾਟ ਪੈਣ ਲੱਗ ਗਈ, ਠੀਕ ਹੈ। ਤਿੰਨ ਚਾਕ, ਤਿੰਨ ਬਟਨ ਲੱਗਣਗੇ ਇਹਦੇ। ਤੁਸੀਂ ਬਟਨ ਲਾ ਲਓ, ਜੇ ਕਰੋਸ਼ੀਏ ਤੇ ਲਾਉਣੇ ਤਾਂ ਡੋਰੀ ਪਾ ਲਓ ਭਾਵੇਂ। ਦੇਖੋ ਇਹਦਾ ਮੈਂ ਮੋਢੇ ਵੀ ਵਿੱਚੋਂ ਹੀ ਕੱਢੇ ਆ, ਜਦੋਂ ਕਟਾਮ ਲਾਉਣੇ ਸੀਗੇ ਫਿਰ ਮੈਂ ਮੋਢੇ ਵਿੱਚੋਂ ਕੱਢੇ ਆ। ਤੁਸੀਂ ਅੱਡ ਵੀ ਬਣਾ ਸਕਦੇ ਹੋ, ਵਿੱਚੋਂ ਵੀ ਕੱਢ ਸਕਦੇ ਹੋ ਅਤੇ ਕਟਾਮ ਇੱਥੇ ਤੁਸੀਂ ਕਰੋਸ਼ੀਆ ਵੀ ਲਾ ਸਕਦੇ ਹੋ, ਠੀਕ ਹੈ। ਜੇ ਤੁਹਾਡੇ 140 ਪਿਛਲੇ ਪਾਸੇ ਦੇ ਕੁੰਡੇ ਆ, ਵੀ ਜਿਵੇਂ 140 ਕੁੰਡੇ ਆ ਤੁਹਾਡੇ ਪਿਛਲੇ ਪਾਸੇ ਦੇ, ਫਿਰ ਜਿੱਥੇ ਤੁਹਾਡੇ 70 ਕੁੰਡੇ ਹੋ ਗਏ, ਪੰਜ ਤੁਸੀਂ ਫੱਟੀ ਦੇ ਤਾਂ ਵੱਧ ਰੱਖਣੇ ਹੀ ਆ, ਪੰਜ ਇਸ ਪਾਸੇ ਵੱਧ ਰੱਖਣੇ, ਪੰਜ ਉਸ ਪਾਸੇ ਦੇ ਵੀ ਵੱਧ ਰੱਖਣੇ, ਦੋਨਾਂ ਪਾਸਿਆਂ ਦੇ ਪੰਜ ਪੰਜ ਕੁੰਡੇ ਵੱਧ ਰੱਖਣੇ। ਜੇ ਤੁਸੀਂ 9 ਕੁੰਡਿਆਂ ਦੀ ਫੱਟੀ ਰੱਖਣੀ ਹੈ ਅਤੇ ਜੇ ਤੁਸੀਂ 7 ਕੁੰਡਿਆਂ ਦੀ ਰੱਖੀ ਹੈ, ਮੈਂ 7 ਕੁੰਡਿਆਂ ਦੀ ਰੱਖਣੀ ਹੈ, ਫਿਰ ਤੁਸੀਂ ਚਾਰ ਚਾਰ ਕੁੰਡੇ ਰੱਖ ਲਓ, ਠੀਕ ਹੈ। ਜੇ ਤੁਸੀਂ 9 ਕੁੰਡਿਆਂ ਦੀ ਕਰਨੀ ਹੈ, ਪੰਜ ਪੰਜ ਰੱਖ ਲਓ। ਜੇ 11 ਦੀ ਕਰਨੀ ਹੈ, ਫਿਰ ਵੀ ਪੰਜ ਪੰਜ ਚੱਲ ਜਾਣਗੇ। ਅਤੇ 140 ਕੁੰਡਿਆਂ ਦਾ ਜੇ ਤੁਹਾਡਾ ਪਿਛਲਾ ਪਾਸਾ, ਫਿਰ ਤੁਸੀਂ 70 ਕੁੰਡੇ ਤਾਂ ਮੂਹਰਲੇ ਪਾਸੇ 'ਤੇ ਜਦੋਂ ਹੋ ਗਏ ਅਤੇ ਪੰਜ 75 ਕੁੰਡੇ ਹੋ ਗਏ ਜਦੋਂ, ਉਦੋਂ ਹਟਣਾ, ਵਧਾਉਣਾ, ਓਨਾ ਚਿਰ ਵਧਾਈ ਜਾਣਾ ਤੁਸੀਂ, ਠੀਕ ਹੈ। ਜੇ ਸਮਝ ਆ ਗਈ ਹੋਣੀ ਹੈ, ਜੇ ਨਾ ਸਮਝ ਆਈ ਆਪਾਂ ਨੂੰ ਕਮੈਂਟ ਕਰ ਸਕਦੇ ਹੋ ਤੁਸੀਂ। ਅਤੇ ਇਹ ਤਾਂ ਕਟਾਮਾਂ ਵਾਲੀ ਫੱਟੀ ਬਣਾਈ ਹੈ ਮੈਂ ਇਹਦੀ, ਇਹਦੇ ਟਾਈਮ ਵਾਹਵਾ ਲੱਗ ਜਾਂਦਾ ਕਿਉਂਕਿ ਫਿਰ ਇਹਦੇ ਵੀ ਕਟਾਮ ਨਿਕਲਦੇ ਆ। ਅਤੇ ਆਪਾਂ ਜਿਹੜੀ ਭੈਣ ਨੇ ਆਪਾਂ ਤੋਂ ਚਿੱਟੀ ਸਕੀਵੀ ਬਾਰੇ ਪੁੱਛਿਆ, 164 ਕੁੰਡਿਆਂ ਦੀ ਸਕੀਵੀ ਬਣਾਉਣੀ ਹੈ, ਅਤੇ ਉਹ ਵੀ ਆਪਾਂ ਵੀਡੀਓ ਪਾਵਾਂਗੇ, ਠੀਕ ਹੈ ਜੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਕਿਹੋ ਜਿਹੀ ਲੱਗੀ ਤੁਹਾਨੂੰ। ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।